ਭਾਬੀ, ਚਾਹ ਪਾ ਕੇ ਦਿਓ।
ਹਾਂ ਹਾਂ ਸੁੱਖੀ, ਆ ਲਓ ਫੜੋ। ਅੱਜ ਉੱਠਣ ਚ ਲੇਟ ਹੀ ਹੋ ਗਏ।
ਬਸ।
ਪੇਕੇ ਘਰੇ ਆ ਕੇ ਤਾਂ ਹੀ ਸੁਸਤੀ ਚੜੀ ਰਹਿੰਦੀ ਹੈ ਨਾ।
ਹਾਂ।
ਲੈ ਤੁਸੀਂ ਐਂ ਕਰੋ, ਆ ਵੀ ਲੈ ਲਓ, ਉੱਥੇ ਬੈਠ ਕੇ ਖਾ ਲਓ।
ਤੁਸੀਂ ਕੀ ਕਰ ਰਹੇ ਹੋ? ਵਰਤ ਨਹੀਂ ਰੱਖਿਆ ਤੁਸੀਂ ਅੱਜ?
ਵਰਤ?
ਹਾਂ, ਤੁਸੀਂ ਭੁਜੀਆ ਖਾਈ ਜਾਂਦੇ ਹੋ।
ਲੈ ਸੁੱਖੀ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਐ? ਮੈਂ ਭਲਾ ਵਰਤ ਕਿਵੇਂ ਰੱਖ ਲੂੰ? ਤੁਹਾਨੂੰ ਪਤਾ ਨਾ ਬੱਚੇ ਲਈ ਸਹੀ ਨਹੀਂ ਹੈਗਾ। ਜੇ ਮੈਂ ਕੁਛ ਖਾਊਂ ਫੇਰ ਹੀ ਉਹ ਤੱਕ ਪਹੁੰਚੂ ਨਾ। ਮੈਂ ਭੁੱਖੀ ਰਹੀ ਤਾਂ ਫਿਰ ਨਹੀਂ।
ਭਾਬੀ, ਮੇਰੀ ਗੱਲ ਸੁਣੋ, ਉਹ ਤਾਂ ਚਲੋ ਤੁਹਾਡੀ ਗੱਲ ਠੀਕ ਹੈ ਵੀ ਬੱਚੇ ਲਈ ਸਹੀ ਨਹੀਂ, ਪਰ ਆ ਵੀ ਤਾਂ ਜ਼ਰੂਰੀ ਹੈ ਨਾ ਵਰਤ ਮੇਰੇ ਵੀਰੇ ਦੀ ਉਮਰ ਲੰਮੀ ਵਾਸਤੇ।
ਓਹੋ ਸੁੱਖੀ, ਤੁਸੀਂ ਕਿਹੜੀਆਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਏ? ਅੱਜ ਕੱਲ੍ਹ ਕੋਈ ਨਹੀਂ ਰੱਖਦਾ ਵਰਤ ਬੁਰਤ। ਨਾਲੇ ਇਸ ਤੋਂ ਪਿਆਰਾ ਮੈਨੂੰ ਹੋਰ ਕੁਝ ਨਹੀਂ ਹੈਗਾ। ਮੈਨੂੰ ਡਾਕਟਰ ਨੇ ਮਨਾ ਕੀਤਾ ਸੀ ਵੀ ਤੁਸੀਂ ਟਾਈਮ ਸਿਰ ਡਾਈਟ ਖਾਣੀ ਹੈਗੀ। ਨਹੀਂ।
ਪੁਰਾਣੀ ਗੱਲ ਨਹੀਂ ਹੈਗੀ ਭਾਬੀ, ਇਹ ਆਪਣੀ ਪਰੰਪਰਾ ਗੀ, ਸਾਰੀਆਂ ਲੇਡੀਜ਼ ਵਰਤ ਰੱਖਦੀਆਂ ਨੇ, ਤੁਹਾਨੂੰ ਕੀ ਹੁੰਦਾ ਵਰਤ ਰੱਖਦਿਆਂ ਨੂੰ?
ਤੁਸੀਂ ਕਿਵੇਂ ਦੋਨਾਂ ਨੇ ਕਾਵਾਂ ਕਾਵਾਂ ਰੌਲਾ ਪਾ ਰੱਖਿਆ?
ਕਮਰ ਵਾਲੀ ਕੀ ਵੀਰੇ, ਇਹਨੇ ਵਰਤ ਨਹੀਂ ਰੱਖਿਆ ਹੈਗਾ ਤੇਰਾ, ਆ ਭੁਜੀਆ ਖਾਈ ਜਾਂਦੀ ਸੀ ਤਾਂ ਮੈਨੂੰ ਪਤਾ ਲੱਗ ਗਿਆ।
ਯਾਰ ਕਮਾਲ ਹੈ ਤੇਰੀ, ਵਰਤ ਕਿਉਂ ਨਹੀਂ ਰੱਖਿਆ?
ਲੈ ਜੀ, ਹੁਣ ਤੁਹਾਨੂੰ ਪਤਾ ਨਹੀਂ ਹੈਗਾ ਮੈਂ ਵਰਤ ਕਿਵੇਂ ਰੱਖ ਲਾਂ? ਮੈਂ ਨਾ ਹੀ ਕਦੇ ਰੱਖਿਆ, ਨਾ ਹੀ ਮੇਰੀ ਫੈਮਿਲੀ 'ਚ ਰੱਖਦਾ ਹੈਗਾ ਕੋਈ।
ਭੁੱਖ ਨਹੀਂ ਕੱਟ ਸਕਦੀ ਮਹਾਰਾਣੀ।
ਮੈਥੋਂ ਨਹੀਂ ਰੱਖਿਆ ਜਾਂਦਾ ਵਰਤ ਬੁਰਤ।
ਤੂੰ ਤਾਂ ਚਾਹੁੰਦੀ ਨਹੀਂ ਫਿਰ ਮੇਰੀ ਲੰਮੀ ਉਮਰ ਹੋਵੇ। ਲੋਕਾਂ ਦੀਆਂ ਬਹੂਆਂ ਲੰਮੀ ਉਮਰ ਖਾਤਰ ਕੀ ਕੁਛ ਕਰਦੀਆਂ।
ਇਹਨੇ ਕਿੱਦੇ ਸੁੱਖ ਮਨਾਈ ਹੈ ਵੀਰੇ ਤੇਰੀ?
ਗੱਲ
ਪਹਿਲਾ ਵਰਤ ਸੀ, ਉਹੀ ਰੱਖਿਆ ਨਹੀਂ ਇਹਨੇ।
ਗੱਲ ਤੇਰੀ ਸਹੀ ਆ, ਇਹਨੂੰ ਤਾਂ ਐਂ ਆ ਵੀ ਹੁਣੀ ਮਰ ਜੇ ਪਰਾਂ।
ਸਾਰਾ ਦਿਨ ਖਾਣ ਦੀ ਅੱਗ ਲੱਗੀ ਰਹਿੰਦੀ ਹੈ ਬਸ।
ਮੈਂ ਕਿਹੜਾ ਜਾਣ ਬੁੱਝ ਕੇ ਖਾਂਦੀ ਹਾਂ, ਤੁਹਾਨੂੰ ਪਤਾ ਹੈ ਨਾ ਹੁਣ ਮੈਨੂੰ ਭੁੱਖ ਲੱਗਦੀ ਹੈਗੀ।
ਭੁੱਖ ਤਾਂ ਸਾਨੂੰ ਵੀ ਲੱਗਦੀ ਆ, ਅਸੀਂ ਨਹੀਂ ਰੱਖਦੀਆਂ ਵਰਤ।
ਫਿਰ ਤੂੰ ਮੈਨੂੰ ਕਹੇ, ਮੈਂ ਤਾਂ ਆਪਦਾ ਵਰਤ ਆਪ ਹੀ ਰੱਖ ਲੈਂਦਾ।
ਮੇਰੀ ਗੱਲ ਸੁਣੋ ਜੀ।
ਵੱਡੀ ਸਿਆਣੀ ਆਈ ਯਾਰ,
ਲੈ ਤੂੰ ਕਿਉਂ ਰੱਖ ਲੇਗਾ ਵੀਰੇ, ਜਦੋਂ ਇਹ ਹੈਗੀ ਆ, ਇਹ ਕਾਹਦੇ ਵਾਸਤੇ ਲਿਆਂਦੀ ਆ?
ਇਹਨੂੰ ਖਾਣ ਨੂੰ ਨਾ ਦੇਈ ਹੁਣ ਕੁਛ, ਅੱਧਾ ਕੁ ਤਾਂ ਬਚੂੰਗਾ ਹੀ ਮੈਂ, ਨਹੀਂ ਤਾਂ ਮਰਿਆ ਲੈ ਮੈਂ ਤਾਂ।
ਹੁਣ ਮੈਂ
ਕਿਉਂ ਜੀ ਤੁਸੀਂ ਵਹਿਮ ਕਰੀ ਜਾਂਦੇ ਹੋ? ਇਹ ਚੀਜ਼ਾਂ ਨਾਲ ਕੁਝ ਨਹੀਂ ਹੁੰਦਾ ਹੁੰਦਾ।
ਆ ਸੁਭਾਸ਼ ਮਿਲਿਆ ਸੀ, ਉਹਦੀ ਬਹੂ ਨੇ ਰੱਖਿਆ, ਉਹਦੀ ਭਰਜਾਈ ਨੇ ਰੱਖਿਆ। ਉਹ ਕਹਿੰਦੇ ਬਈ ਸਾਡੀਆਂ ਤਾਂ ਸਾਰਾ ਸਾਰਾ ਦਿਨ ਕੁਛ ਨਹੀਂ ਖਾਂਦੀਆਂ।
ਲੈ,
ਮੈਂ ਵੀ ਚੌੜਾ ਹੋ ਕੇ ਕਿਹਾ ਹੋਇਆ, ਮੈਂ ਕਿਹਾ ਭੈਣ ਮੈਂ ਤਾਂ ਆਪ ਰੱਖਿਆ।
ਆਹੋ ਬਾਈ, ਤੂੰ ਵੀ ਘੱਟ ਨਹੀਂ, ਤੂੰ ਬਣਾਉਂਦਾ ਫਿਰ ਇਹਦੀ ਟੌਰ, ਇਹ ਭਾਲਦੀ ਆ ਤੇਰੀ ਸੁੱਖ।
ਹਾਂ
ਕਿਉਂ ਨਹੀਂ ਸੁੱਖ ਭਾਲਦੀ ਸੁੱਖੀ ਦੀਦੀ? ਤੁਸੀਂ ਕੀ ਬੋਲੀ ਜਾਂਦੇ ਹੋ? ਮੈਂ ਸਾਰਾ ਦਿਨ ਸੁੱਖ ਭਾਲਦੀ ਹਾਂ। ਨਾਲੇ ਵਾਹਿਗੁਰੂ ਅੱਗੇ ਅਰਦਾਸ ਕਰੋ ਕੀ ਵਰਤਾ ਬੁਰਤਾ 'ਚ ਕੁਛ ਨਹੀਂ, ਇਹ ਗੁਰਬਾਣੀ 'ਚ ਵੀ ਲਿਖਿਆ ਹੋਇਆ, ਤੁਹਾਨੂੰ ਸਾਫ਼-ਸਾਫ਼ ਪਤਾ ਹੈ।
ਚੱਲ ਲਿਖਿਆ ਤਾਂ ਹੈਗਾ, ਅਸੀਂ ਮੰਨ ਜਾਂਦੇ, ਪਰ ਭਈ ਇਹ ਤਾਂ ਪਰੰਪਰਾ ਆਉਂਦੀ ਹੈ ਪਹਿਲਾਂ ਤੋਂ ਤੁਰੀ ਮੁੜ ਤੋਂ।
ਜਦੋਂ ਸਾਨੂੰ
ਮੈਨੂੰ ਨਹੀਂ ਪਤਾ ਯਾਰ, ਇਦੋਂ ਬਾਅਦ ਮੈਂ ਨਹੀਂ ਤੈਨੂੰ ਖਾਣ ਦਿੰਦਾ। ਮੇਰੇ ਤਾਂ ਸਾਰੇ ਯਾਰਾਂ ਦੋਸਤਾਂ ਦੇ ਬਹੂਆਂ ਨੇ ਰੱਖਿਆ, ਫਿਰ ਤੂੰ ਕਿਉਂ ਨਹੀਂ ਰੱਖਦੀ?
ਤੁਸੀਂ ਆਪਣੇ ਬੱਚੇ ਬਾਰੇ ਤਾਂ ਸੋਚੋ, ਮੇਰੇ ਬਾਰੇ ਨਹੀਂ ਸੋਚਣਾ ਨਾ ਸੋਚੋ।
ਮੇਰਾ ਬੱਚਾ ਉਹ ਇੱਕ ਦਿਨ ਭੁੱਖ ਨਾਲ ਕੱਟ ਜੂ, ਤੂੰ ਕੱਟ ਆਪਦੇ।
ਹਾਂ,
ਕਿਵੇਂ ਕੱਟ ਜੂ? ਤੁਸੀਂ ਇਹ ਤਾਂ ਦੇਖੋ, ਇਹ 3 ਮੰਥ ਕੰਪਲੀਟ ਤੱਕ ਵੀ ਨਹੀਂ ਹੋਏ।
ਇਹ ਸਭ ਦੀ ਜੜ ਤੂੰ ਹੀ ਆ, ਜੇ ਵਰਤ ਰੱਖ ਲੈਂਦੀ ਕਿਉਂ ਹੰਗਾਮਾ ਹੁੰਦਾ?
ਹਾਂ, ਤੇ ਹੱਥ ਨੇ ਤੂੰ ਖਾਏਂਗੀ ਫਰੂਟ, ਉਦੋਂ ਖਾ ਲੂਗਾ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਦੇਖ ਲੈ ਵੀਰੇ ਕਿਵੇਂ ਹੈਂਕੜੀ ਦਿਖਾ ਕੇ ਜਾਂਦੀ ਆ, ਤੂੰ ਹੀ ਸਿਰ ਚੜਾਇਆ ਹੋਇਆ ਇਹਨੂੰ।
ਚੰਪਲ ਗਈ। ਓਏ ਮੈਂ ਤਾਂ ਉਹੀ ਆਏ ਬਸ ਪਿਆਰ ਪਿਆਰ ਦੇ ਚੱਕਰ 'ਚ ਹੀ ਇਹਨੂੰ ਸਿਰ ਚੜਾ ਲਿਆ। ਕੋਈ ਨਾ ਲਾਹੂੰਗਾ ਵੀ ਹੁਣ ਮੈਂ ਹੀ। ਤੂੰ ਇਹਦਾ ਖੜਾ ਨਾ ਛੱਡਿਆ ਕਰ, ਇਹਦੀ ਨਿਗਾਹ ਰੱਖਿਆ ਕਰ।
ਮੇਰੀ ਇਸੇ ਤੇ ਨੀਗਾ ਆ ਧਰਾ ਲਿਆ, ਭੁਜੀਆ ਖਾਈ ਜਾਂਦੀ ਸੀ, ਦੇਖ ਲੈ।
ਹਾਂ, ਬਸ ਹੁਣ ਇਹਨੂੰ ਖਾਣ ਨਾ ਦੇਈ ਕੁਛ।
ਲੈ ਕਹਿੰਦੇ ਕੋਈ ਅਸਰ ਨਹੀਂ ਹੁੰਦਾ। ਕਿਉਂ ਨਹੀਂ ਅਸਰ ਹੁੰਦਾ? ਡਾਕਟਰ ਨੇ ਮੈਨੂੰ ਸਾਫ਼-ਸਾਫ਼ ਕਿਹਾ ਸੀ ਵੀ ਭੁੱਖਾ ਤਾਂ ਜੰਮੀ ਨਹੀਂ ਰਹਿਣਾ। ਸੁੱਖੀ,
ਹਾਂ
ਕਿੱਧਰ ਚੱਲੇ ਤੁਸੀਂ? ਮੇਰੀ ਗੱਲ ਸੁਣੋ, ਆ ਭੈਣ ਬਣ ਕੇ ਨਾ ਝਾੜੂ ਪੋਚਾ ਕਰ ਦਿਓ, ਮੇਰੇ ਤਾਂ ਨਾ ਪੇਟ 'ਚ ਦਰਦ ਹੋਈ ਜਾਂਦਾ।
ਲੈ, ਤੇਰੇ ਸਿਰ ਤੇ ਗਾਹਾਂ ਭਾਰੀ ਪੰਡ ਧਰੀ ਆ, ਝਾੜੂ ਵੀ ਨਹੀਂ ਮਾਰ ਸਕਦੀ।
ਮੈਂ ਝਾੜੂ ਮਾਰਨ ਤੋਂ ਮਨਾ ਕਦੋਂ ਕੀਤਾ? ਤੁਹਾਨੂੰ ਪਤਾ ਨਾ ਮੈਂ ਤੁਹਾਡੇ ਕਹਿਣ ਤੇ ਵਰਤ ਵੀ ਰੱਖ ਲਿਆ, ਮੇਰੇ ਤੋਂ ਭੁੱਖ ਨਹੀਂ ਝੱਲੀ ਜਾਂਦੀ।
ਕੋਈ ਸਾਨ ਨਹੀਂ ਕੀਤਾ ਜੇ ਵਰਤ ਰੱਖ ਲਿਆ, ਸਾਰੀਆਂ ਔਰਤਾਂ ਹੀ ਰੱਖਦੀਆਂ ਨੇਗੀਆਂ, ਨਾਲੇ ਸਾਰੀਆਂ ਹੀ ਕੰਮ ਕਰਦੀਆਂ। ਮਾਰ ਲੈ ਝਾੜੂ ਚੁੱਪ ਕਰਕੇ।
ਸੁੱਖੀ, ਮੈਂ ਮਨਾ ਨਹੀਂ ਕਰ ਰਹੀ ਕੰਮ ਤੋਂ। ਜੇ ਮੈਂ ਠੀਕ ਹੁੰਦੀ ਮੈਂ ਵਰਤ ਵੀ ਰੱਖ ਲੈਂਦੀ, ਪਰ ਮੈਂ ਠੀਕ ਨਹੀਂ ਨਾ, ਤੁਹਾਨੂੰ ਪਤਾ ਮੇਰੇ ਪੇਟ 'ਚ ਦਰਦ ਹੋਣ ਲੱਗ ਗਿਆ।
ਹੁਣ ਤਾਂ ਚੰਗੀ ਭਲੀ ਭੁਜੀਆ ਖਾਈ ਜਾਂਦੀ ਸੀ, ਤੜਕੇ ਮਸਾਂ ਹਟਾਇਆ ਤੈਨੂੰ, ਉਦੋਂ ਤਾਂ ਤੇਰੇ ਦਰਦ ਹੋਇਆ ਨਹੀਂ।
ਕਦੋਂ ਖਾਧਾ? ਖਾਣ ਹੀ ਲੱਗੀ ਸੀਗੀ ਹਜੇ।
ਝਾੜੂ ਮਾਰਨੀ ਮਾਰੀ ਨਾ ਟਸਣ ਵਾਸਣ ਨਾ ਕਰ, ਤੂੰ ਚੁੱਪ ਕਰਕੇ ਸਫਾਈ ਕਰ ਲਾ।
ਮੈਂ ਸੱਚੀ ਕਹਿੰਦੀ ਹਾਂ, ਮੈਂ ਝੂਠ ਨਹੀਂ ਬੋਲਦੀ।
ਪਤਾ ਨਹੀਂ ਕਿਉਂ ਇੰਨਾ ਟਲਦੀ ਐ। ਜਾ ਵਗ ਜਾ ਹੁਣ ਅੰਦਰ। ਨਿੱਤ ਦੇ ਡਰਾਮੇ ਇਹਦੇ, ਨਿੱਤ ਦੇ ਡਰਾਮੇ, ਮੈਥੋਂ ਆਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਮੈਥੋਂ ਝਾੜੂ ਨਹੀਂ ਵੱਜਦਾ। ਵੀਰਾ ਵੀ ਅੰਦਰ ਪਿਆ ਉੱਠ ਕੇ ਨਹੀਂ ਵੇਖਦਾ, ਉਹਨੂੰ ਐ ਹੋਊਗਾ ਵੀ ਖਾਨੀ ਭੈਣ ਹੀ ਬੋਲਦੀ ਆ ਕੱਲੀ। ਲੈ ਝਾੜੂ ਮਾਰ ਤੇ ਦੱਸ ਜ਼ੋਰ ਲੱਗਦਾ, 2 ਮਿੰਟ ਲੱਗੇ ਆ ਲੈ ਮੈਨੂੰ ਝਾੜੂ ਕੱਢਣ ਤੇ, ਸਾਰਾ ਦਿਨ ਟਲਦੀ ਰਹਿੰਦੀ ਆ ਕੰਮਾਂ ਤੋਂ।
ਜੱਸੇ,
ਓਹ ਮਸਾਂ ਬਚਿਆ ਓਏ।
ਮੈਂ ਤੁਹਾਡੇ ਨਾਲ ਗੱਲ ਕਰੀ ਨਾ, ਤੁਸੀਂ ਗੱਲ ਕਿਉਂ ਨਹੀਂ ਸੁਣਦੇ?
ਉਹ ਖੜ ਜਾ ਯਾਰ, ਇੱਕ ਤੇ ਰੌਲਾ ਪੈ ਰਿਹਾ ਵੀਡੀਓ 'ਚ।
ਜੱਸੇ, ਮੇਰੇ ਦਰਦ ਹੋ ਰਿਹਾ ਵੀ ਬਹੁਤ ਖਤਰਨਾਕ ਵਾਲਾ, ਤੁਸੀਂ ਗੱਲ ਕਿਉਂ ਨਹੀਂ ਸੁਣਦੇ ਮੇਰੀ? ਪਲੀਜ਼ ਮੈਨੂੰ ਦਵਾਈ ਦਵਾ ਲਿਓ।
ਓਏ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਯਾਰ, ਦਵਾਈ ਬਿੰਦਕ ਪਿੱਛੋਂ ਮੈਥੋਂ ਨਹੀਂ ਦਵਾਈ ਦਵਾਈ ਜਾਂਦੀ, ਊਂ ਹੀ ਰੌਲਾ ਪਾਈ ਜਾਂਦੀ ਐ।
ਮਾੜਾ ਮੋਟਾ ਨਹੀਂ ਹੋ ਰਿਹਾ, ਬਹੁਤ ਜ਼ਿਆਦਾ ਹੋ ਰਿਹਾ। ਤੁਸੀਂ ਸਮਝਦੇ ਕਿਉਂ ਨਹੀਂ? ਤੁਹਾਨੂੰ ਕਿਹਾ ਸੀ ਨਾ ਵੀ ਮੇਰੀ ਤਬੀਅਤ ਪਹਿਲੇ ਨਹੀਂ ਠੀਕ ਰਹਿੰਦੀ।
ਤੈਨੂੰ ਕੁਛ ਨਹੀਂ ਹੁੰਦਾ, ਪਖੰਡ ਜੇ ਨਾ ਕਰ।
ਕਿਹੜੇ ਪਖੰਡ? ਮੈਂ ਪਖੰਡ ਨਹੀਂ ਕਰ ਰਹੀ।
ਹਾਂ, ਜੇ ਹੁਣ ਭੈਣ ਨੇ ਤੈਨੂੰ ਕਹਤਾ ਵਰਤ ਰੱਖਣ ਨੂੰ, ਹੁਣ ਤੇਰੇ ਦਰਦ ਹੋਣ ਲੱਗ ਗਿਆ।
ਮੈਂ ਜੀ ਸੱਚੀ ਕਹਿ ਰਹੀ ਹਾਂ, ਮੈਂ ਝੂਠ ਨਹੀਂ ਬੋਲਦੀ, ਮੇਰੇ ਸੱਚੀ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ।
ਤੂੰ ਸੱਚ ਕਿਤੇ ਬੋਲਿਆ ਵੀ ਆ? ਜੇ ਸੱਚ ਬੋਲਦੀ ਹੁੰਦੀ ਆਹ ਦਿਨ ਥੋੜੀ ਦੇਖਦੀ। ਚੁੱਪ ਕਰਕੇ ਪਈ ਰਹਿ, ਆਪੇ ਹਟ ਜੂ 2-4 ਮਿੰਟਾਂ 'ਚ।
ਦੇਖਿਓ, 2-4 ਮਿੰਟਾਂ 'ਚ ਕਿਹੜਾ ਕੋਈ ਨਾਰਮਲ ਦਰਦ ਹੈ। ਡਾਕਟਰ ਨੇ ਨਾ ਸਾਫ਼-ਸਾਫ਼ ਕਿਹਾ ਸੀ ਵੀ ਇੱਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ, ਤੁਸੀਂ ਨਾਲ ਦੀ ਨਾਲ ਹਸਪੀਟਲ ਜਾਣਾ ਹੈ।
ਉਹਨਾਂ ਦਾ ਮੇਰੇ ਸਾਲੇ ਨੇ ਫੀਸ ਲੈਣੀ ਆ, ਉਹ ਤਾਂ ਉਹਦੀ ਫੀਸ ਲੈ ਲੂਗਾ, 5-700 ਉਹਨੂੰ ਬਣ ਜੂ, 5-700 ਦਵਾਈਆਂ ਦਾ। ਮੇਰੇ ਤਾਂ ਗਿਆ ਨਾ 1500।
ਹੁਣ ਮੈਂ ਇੰਨੀ ਸਸਤੀ ਹੋ ਗਈ, ਮਸਾਂ ਸੁੱਖਾ ਸੁੱਖ ਸੁੱਖ ਕੇ ਲੱਤਾ। ਜੱਸੇ, ਤੁਸੀਂ ਸੁਣਦੇ ਕਿਉਂ ਨਹੀਂ? ਮੇਰੇ ਬਹੁਤ ਦਰਦ ਹੋ ਰਿਹਾ, ਪਲੀਜ਼ ਲੈ ਚੱਲੋ ਡਾਕਟਰ ਦੇ।
ਆ ਤੇਰੀ ਉਹ ਤੇ ਆਪਾਂ ਕਿੱਥੋਂ ਦੀ ਮੋਟਰਸਾਈਕਲ ਲੰਘਾਤਾ ਓਏ।
ਓਹ ਜੱਸੇ,
ਪਰਾਂ ਹੋ ਜਾ, ਵੀਡੀਓ ਦੇਖ ਲੈਣ, ਐਡੀ ਤਕੜੀ ਵੀਡੀਓ, ਮੋਟਰਸਾਈਕਲ ਆਈ ਜਾਂਦਾ ਪਹਾੜਾ। ਆਹ ਦੇਖ, ਆਪੇ ਆ ਜੂਗਾ ਤੈਨੂੰ।
ਤੁਸੀਂ ਕੀ ਕਰੀ ਜਾਂਦੇ ਹੋ? ਤੁਸੀਂ ਮੇਰੀ ਗੱਲ ਕਿਉਂ ਨਹੀਂ ਸੁਣਦੇ? ਮੈਨੂੰ ਸੱਚੀ ਡਾਕਟਰ ਦੀ ਲੋੜ ਹੈ, ਪਲੀਜ਼ ਡਾਕਟਰ ਦੇ ਲੈ ਜਾਓ।
ਪੈ ਇੱਥੇ ਬੈਠ, ਐਵੇਂ ਲਹੂ ਵੀ। ਹੁਣ ਜੇ ਬਾਜੀ ਕੱਢੀ ਨਾ ਦੇਖ ਲਈ, ਕੋਈ ਕਰਨੀ ਦੀ ਧੱਤਨੇ ਦੀ, ਮਾੜੇ ਜੇ ਪਿੱਛੇ ਲੱਗ ਜੂ ਰੌਲਾ ਪਾਉਣ।
ਓਹ ਤੁਸੀਂ ਪਲੀਜ਼ ਗੱਲ ਸੁਣ ਲਓ। ਜੱਸੇ, ਜੱਸੇ, ਸੁਣ ਲਓ ਪਲੀਜ਼।
ਮਰ ਭਰਾ, ਇੱਥੇ ਇੱਕ ਵਾਰੀ ਨਹੀਂ ਵੀਡੀਓ ਦੇਖਣ ਦਿੱਤੀ। ਮੈਂ ਤਾਂ ਇੱਥੋਂ ਵਗ ਹੀ ਜਾਂਦਾ, ਤੂੰ ਕਿੱਥੇ ਜਰਦੀਆਂ ਮੈਨੂੰ, ਪਈ ਰਹਿ ਕੱਲੀ।
ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ। ਮੈਂ ਤਾਂ ਇਹਨਾਂ ਦੀ ਲੰਮੀ ਉਮਰ ਲਈ ਉਹ ਵਰਤ ਰੱਖਿਆ ਸੀ, ਹੁਣ ਮੈਨੂੰ ਕਿੰਨੀ ਤਕਲੀਫ ਹੋ ਰਹੀ ਹੈ। ਲੈਣੇ ਤਾਂ ਮੇਰੀ ਇੱਕ ਵਾਰ ਵੀ ਨਹੀਂ ਗੱਲ ਸੁਣੀ। ਮੰਮੀ। ਸੁੱਖੀ, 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 ਮੈਂ ਤੈਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ, ਤੈਨੂੰ ਸੁਣਦਾ ਨਹੀਂ?
ਫਿਰ ਮੈਂ ਕੀ ਕਰਾਂ ਭਾਬੀ, ਤੂੰ ਤਾਂ ਸਾਰਾ ਦਿਨ ਵਾਜਾਂ ਹੀ ਮਾਰੀ ਜਾਇਆ ਕਰ।
ਮੈਨੂੰ ਪਾਣੀ ਤਾਂ ਲਿਆ ਦੇ।
ਲੈ ਆ ਲਵੇ ਰਸੋਈ ਆ, ਪਾਣੀ ਨਹੀਂ ਪੀ ਸਕਦੀ ਚੱਕ ਕੇ?
ਸੁੱਖੀ, ਮੇਰੀ ਤਬੀਅਤ ਸੱਚੀ ਨਹੀਂ ਠੀਕ। ਪਹਿਲਾਂ ਤੇਰਾ ਵੀਰਾ ਇਗਨੋਰ ਕਰਕੇ ਚਲਾ ਗਿਆ, ਤੂੰ ਤਾਂ ਸੁਣ ਲੈ ਕਮ ਸੇ ਕਮ।
ਭਾਬੀ, ਤੇਰੀ ਤਬੀਅਤ ਠੀਕ ਕਦੋਂ ਹੁੰਦੀ ਐ?
ਮੈਂ ਝੂਠ ਨਹੀਂ ਬੋਲ ਰਹੀ, ਮੈਂ ਸੱਚੀ ਬੋਲ ਰਹੀ ਹਾਂ। ਤੁਹਾਨੂੰ ਕਿਹਾ ਸੀ ਨਾ, ਮੈਂ ਵਰਤ ਨਹੀਂ ਰੱਖ ਸਕਦੀ।
ਅੱਛਾ, ਤੂੰ ਵਰਤ ਰੱਖ ਨਹੀਂ ਸਕਦੀ ਹੈ? ਮੈਂ ਪੂਰੇ 7 ਵਰਤ ਰੱਖੇ ਆ, ਮੈਨੂੰ ਪਤਾ ਹੈ ਕੁਛ ਨਹੀਂ ਹੁੰਦਾ। ਮੇਰੇ ਤਾਂ ਕਦੇ ਇਹੋ ਜਿਹਾ ਕੁਛ ਹੋਇਆ ਨਹੀਂ, ਤੇਰੇ ਹੀ ਹੋਈ ਜਾਂਦਾ।
ਫਿਰ ਤੁਸੀਂ ਵੈਸੇ ਨਾਰਮਲ ਰੱਖੇ ਹੋਣਗੇ ਨਾ, ਪ੍ਰੈਗਨੈਂਸੀ 'ਚ ਥੋੜ੍ਹੀ ਨਾ ਰੱਖੇ ਹੋਣਗੇ।
ਕਿਉਂ ਨਾਰਮਲ ਰੱਖੇ ਹੋਣਗੇ? ਜਵਾਕ ਤਾਂ ਮੇਰੇ ਵੀ ਹੋਏ ਆ, ਪਰ ਤੇਰੇ ਵਾਲਾ ਹਾਲ ਨਹੀਂ ਵੇਖਿਆ। ਤੂੰ ਤਾਂ ਵਾਲੇ ਕੁਛ ਜ਼ਿਆਦਾ ਹੀ ਡਰਾਮੇ ਕਰੀ ਜਾਂਦੀ ਆ।
ਦੀਦੀ, ਹਰ ਇੱਕ ਦਾ ਅਲੱਗ-ਅਲੱਗ ਹੁੰਦਾ। ਤੁਹਾਡੀ ਤਬੀਅਤ ਠੀਕ ਰਹਿੰਦੀ ਹੋਊਗੀ, ਮੇਰਾ ਨਹੀਂ ਹੈ ਸਹੀ। ਪਲੀਜ਼ ਤੁਸੀਂ ਕਹਿ ਦਿਓ ਡਾਕਟਰ ਨੂੰ।
ਨਾ ਹੋਇਆ ਕੀ ਆ ਤੇਰੀ ਤਬੀਅਤ ਨੂੰ?
ਮੇਰੇ ਪੇਨ ਹੋ ਰਿਹਾ ਬਹੁਤ ਜ਼ਿਆਦਾ।
ਪਤਾ ਨਹੀਂ ਤੇਰੇ ਕਿਉਂ ਹੋਈ ਜਾਂਦਾ ਪੇਟ ਦਰਦ, ਸੁਬਾਹ ਕੇਲੇ ਵੱਧ ਖਾ ਗਈ ਹੋਏਗੀ।
ਮੈਂ ਤਾਂ ਕੁਛ ਨਹੀਂ ਖਾਧਾ, ਤੁਸੀਂ ਕਿਉਂ ਨਹੀਂ ਯਕੀਨ ਮੰਨਦੇ? ਮੈਂ ਕਿਹੜੇ ਵੇਲੇ ਖਾ ਲਿਆ? ਤੁਹਾਡੇ ਤੋਂ ਪਹਿਲਾਂ ਹੀ ਉੱਠ ਕੇ ਮੈਂ ਨਹਾ ਕੇ ਕਿਚਨ 'ਚ ਗਈ ਸੀ।
ਫਿਰ ਭਾਬੀ ਹੁਣ ਮੈਂ ਕੀ ਕਰਾਂ? ਵੀਰੇ ਨੂੰ ਕਹਿ ਜਾ ਭਾਜਾ।
ਉਹ ਤਾਂ ਚਲੇ ਗਏ ਬਾਹਰ।
ਚਲੇ ਗਏ ਫਿਰ ਕੋਈ ਨਾ, 10 ਮਿੰਟ ਹੋਰ ਰਹਿ ਲਾ, ਆ ਬਿੰਦਕ ਨੂੰ ਚੰਦ ਚੜ ਜੂਗਾ, ਫਿਰ ਅਰਗ ਦੇ ਦੀ।
ਦੀਦੀ, ਤੁਸੀਂ ਆਪ ਹੀ ਤਾਂ ਕਿਹਾ ਸੀਗਾ ਵੀ ਤੁਸੀਂ ਇਹਦੀ ਲੰਮੀ ਉਮਰ ਲਈ ਵਰਤ ਰੱਖੋ, ਠੀਕ ਹੈ? ਜਦੋਂ ਆਪਣਾ ਫਰਜ਼ ਬਣਦਾ ਹੈਗਾ ਵੀ ਆਪਾਂ ਉਹਨਾਂ ਦੀ ਲੰਮੀ ਉਮਰ ਲਈ ਕੁਝ ਕਰੀਏ, ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਉਹ ਮੇਰਾ ਖਿਆਲ ਰੱਖੇ?
ਹੁਣ ਖਿਆਲ ਰੱਖੀ ਤਾਂ ਜਾਂਦੇ ਆ, ਹੋਰ ਖਿਆਲ ਕਿਵੇਂ ਰੱਖਦੇ ਹੁੰਦੇ ਆ? ਚੰਗੇ ਤੈਨੂੰ ਸੇਬ ਕੇਲੇ ਲਿਆ ਤੇ ਸੁਬਾਹ ਚੂਰੀ ਕੁੱਟ ਕੇ ਦੇਤੀ, ਤੂੰ ਫੇਰ ਵੀ ਐਂ ਕਰੀ ਜਾਂਦੀ ਆ।
ਮੈਂ ਕੁਝ ਨਹੀਂ ਖਾਧਾ, ਇਹ ਤਾਂ ਜੱਸੇ ਹੀ ਨਹੀਂ ਖਾਧੀ ਸੀ ਚੂਰੀ। ਮੈਨੂੰ ਤਾਂ ਇਹ ਸੀ ਕਿ ਮੈਂ ਫਾਸਟ ਰੱਖ ਨਹੀਂ ਸਕਦੀ, ਜਦੋਂ ਮੈਨੂੰ ਡਾਕਟਰ ਨੇ ਮਨਾ ਕੀਤਾ ਵੀ ਤੁਸੀਂ ਫਾਸਟਿੰਗ ਜਮੀ ਨਹੀਂ ਕਰਨੀ।
ਮੈਨੂੰ ਨਹੀਂ ਪਤਾ ਭਾਬੀ, ਆ ਜੋੜੇ ਹੱਥ ਤੇਰੇ ਮੂਹਰੇ, ਜਾ ਉੱਥੇ ਆਰਾਮ ਕਰ ਲੈ ਜਾ ਕੇ।
ਪਾਣੀ ਤਾਂ ਲਿਆ ਦਿਓ।
ਤੂੰ ਨਹੀਂ ਬੈਠਣ ਦਿੰਦੀ ਮੈਨੂੰ 2 ਮਿੰਟ।
ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਹੜੀ ਦੁਨੀਆ 'ਚ ਜੀ ਰਹੇ ਹੈ। ਮੈਂ ਕਿਸੇ ਦੀ ਜ਼ਿੰਦਗੀ ਨਾਲੋਂ ਵੱਡਾ ਹੋ ਗਿਆ ਹੁਣ ਫਾਸਟ। ਉਹਨਾਂ ਨੂੰ ਜਮੀ ਨਹੀਂ ਆਇਆ ਆਉਂਦਾ, ਮੈਂ ਕਿਵੇਂ ਸਾਫ਼ ਕਰੂੰਗੀ? ਵੀ ਤੁਸੀਂ ਆਪ ਕਰ ਲਓ।
ਭਾਬੀ ਆ ਗਮਲਾ ਪਾਸੇ ਕਰੀ। ਆਏ ਹਾਏ, ਭਾਬੀ ਗਮਲਾ ਪਾਸੇ ਕਰੀ।
ਸੁੱਖੀ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਜਿੰਨਾ ਮੈਂ ਤੁਹਾਨੂੰ ਕਹਿ ਰਹੀ ਹਾਂ ਮੇਰੀ ਤਬੀਅਤ ਠੀਕ ਨਹੀਂ, ਤੁਸੀਂ ਓਨਾ ਹੀ ਵੱਧ ਮੈਨੂੰ ਦੁੱਖ ਦਿੰਦੇ ਹੋ।
ਕੀ ਦੁੱਖ ਦੇਤਾ ਹੁਣ ਤੈਨੂੰ, ਤੇਥੋਂ ਗਮਲਾ ਵੀ ਨਹੀਂ ਚੱਕਿਆ ਜਾਂਦਾ।
ਮੈਥੋਂ ਨਹੀਂ ਚੱਕਿਆ ਜਾਂਦਾ, ਤੁਸੀਂ ਦੇਖ ਤਾਂ ਲਓ ਕਿੰਨਾ ਹੈਵੀ ਹੈ। ਪਹਿਲਾਂ ਮੈਨੂੰ ਜੱਸਾ ਕਹਿੰਦਾ ਸਕੂਟਰੀ ਸਾਫ਼ ਕਰ ਦੇ। ਤੁਸੀਂ ਮੇਰੇ ਦੁਸ਼ਮਣ ਹੋ।
ਦੁਸ਼ਮਣ ਹੈ ਨਹੀਂ ਸੀ, ਪਰ ਤੂੰ ਬਣਾ ਲੇਂਗੀ ਹਾਂ ਲੱਛਣ ਕਰ ਕਰਕੇ। ਸਕੂਟਰੀ ਸਾਫ਼ ਕਰਨ ਤੇ ਕਿੰਨਾ ਕੁ ਟਾਈਮ ਲੱਗਦਾ, ਜ਼ੋਰ ਲੱਗਦਾ ਕੋਈ? ਕੱਪੜੇ ਹੀ ਘਸਾਉਣਾ ਉਹ ਤੇ।
ਸੁੱਖੀ, ਮੈਂ ਲੱਛਣ ਨਹੀਂ ਕਰ ਰਹੀ, ਮੈਂ ਸੱਚੀ ਕਹਿਣੀ ਆ, ਮੇਰੀ ਤਬੀਅਤ ਨਹੀਂ ਠੀਕ ਹੈਗੀ। ਤੁਸੀਂ ਕਿਉਂ ਨਹੀਂ ਸਮਝਦੇ? ਅੱਜ ਸਵੇਰ ਦਾ ਤਾਂ ਇਦੋਂ ਵੀ ਬਾਹਲਾ ਹੋਈ ਜਾਂਦਾ। ਮੈਂ
ਜੇ ਤੈਨੂੰ ਸਮਝਦੇ ਸੀ ਨਾ ਤਾਂ ਹੀ ਇੰਨਾ ਲੱਚੜ ਗਈ ਤੂੰ, ਤਾਂ ਹੀ ਸਿਰ ਚੜ ਗਈ।
ਸੁੱਖੀ, ਮੈਂ ਕੋਈ ਨਹੀਂ ਲਾਚੜੀ, ਮੇਰਾ ਕੋਈ ਦਿਲ ਨਹੀਂ ਕਰਦਾ। ਮੈਂ ਤਾਂ ਤੁਹਾਨੂੰ ਕਹਿੰਦੀ ਹਾਂ ਮੇਰੀ ਮੰਮੀ ਘਰ ਤੋਰ ਦਿਓ ਮੈਨੂੰ, ਮੈਂ ਉੱਥੇ ਵਗ ਜਾਂਦੀ ਹਾਂ।
ਅੱਛਾ, ਉੱਥੇ ਤੈਨੂੰ ਐਸ ਪ੍ਰਸਤੀਆਂ ਕਰਨ ਨੂੰ ਤੋਰ ਦੇ ਤੇ ਇੱਥੇ ਕੰਮ ਕੌਣ ਕਰੂਗਾ? ਮੈਂ ਤਾਂ ਆਪਦੇ ਘਰੇ ਵਗ ਜੂੰਗੀ, ਮੇਰਾ ਭਰਾ ਪਕਾਊ ਰੋਟੀਆਂ।
ਦੀਦੀ, ਮੈਂ ਠੀਕ ਨਹੀਂ ਹੈਗੀ, 15-20 ਦਿਨ ਲਾ ਆਉਂਗੀ, ਕੋਈ ਢੰਗ ਦੀ ਮੈਨੂੰ ਦਵਾਈ ਦਵਾ ਦੇਣਗੇ ਉਹ। ਤੁਹਾਨੂੰ ਤਾਂ ਮੈਂ ਕਹਿ ਕਹਿ ਕੇ ਥੱਕ ਗਈ, ਤੁਸੀਂ ਤਾਂ ਮੈਨੂੰ ਕੋਈ ਦਵਾਈ ਨਹੀਂ ਦਵਾ ਰਹੇ।
ਨਹੀਂ ਭਾਬੀ, ਅੱਜ ਤਾਂ ਤੈਨੂੰ ਵਰਤ ਦਾ ਬਹਾਨਾ, ਜੇ ਤੂੰ ਪੇਕੇ ਜਾਣਾ ਉਹੀ ਕਹਿ ਦੇ, ਉਹੀ ਲਾਇਆ ਵੀ ਨਾ ਜਾ, ਜੇ ਤੇਰਾ ਚਿੱਤ ਨਹੀਂ ਲੱਗਦਾ ਉਰੇ।
ਮੈਂ ਕੀ ਕਰਨ ਜਾਣਾ ਪੇਕੇ, ਜੇ ਮੈਂ ਇੱਥੇ ਹੀ ਖੁਸ਼ ਹੁੰਦੀ ਤੇ ਤੰਦਰੁਸਤ ਹੁੰਦੀ। ਪਹਿਲਾਂ ਤਾਂ ਤੁਸੀਂ ਛੇਤੀ ਛੇਤੀ ਕਹਿੰਦੇ ਸਾਨੂੰ ਵਿਆਹ ਤੋਂ ਬਾਅਦ ਬੱਚਾ ਚਾਹੀਦਾ, ਫਿਰ ਹੁਣ ਜਦੋਂ ਮੇਰੀ ਤਬੀਅਤ ਨਹੀਂ ਠੀਕ, ਤੁਹਾਡਾ ਹੀ ਫਰਜ਼ ਬਣਦਾ ਨਾ ਮੈਨੂੰ ਡਾਕਟਰ ਦੇ ਲੈ ਕੇ ਜਾਣ ਦਾ, ਹੋਰ ਕੌਣ ਲੈ ਕੇ ਜਾਊ?
ਨੀ ਭਾਬੀ, ਤੂੰ ਵਰਤ ਦਾ ਕਾਹਦਾ ਰੱਖ ਲਿਆ, ਕਲੇਸ਼ ਪਾਈ ਬੈਠੀ ਆ। ਤੇਰਾ ਇਹ ਕਲੇਸ਼ ਨਾ ਕਿਸੇ ਨਾ ਕਿਸੇ ਨੂੰ ਲੈ ਕੇ ਬੈਠੂਗਾ ਘਰ 'ਚ। ਆ ਕਰ ਲੈ ਸਕੂਟਰੀ ਸਾਫ, ਨਾਲੇ ਗਮਲਿਆਂ 'ਚ ਪਾਣੀ ਪਾ ਦੀ।
ਦੀਦੀ, ਮੈਂ ਤਾਂ ਨਹੀਂ ਹੁੰਦਾ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ, ਇੱਕ ਕੁੜੀ ਹੋ ਕੇ ਵੀ ਇਹ ਕੁੜੀ ਦੀ ਫੀਲਿੰਗ ਨਹੀਂ ਸਮਝ ਰਹੀ। ਆਹੋ, ਮੈਂ ਤਾਂ ਮੰਮੀ ਹੋਰਾਂ ਨੂੰ ਵੀ ਨਹੀਂ ਦੱਸ ਸਕਦੀ।
ਠੀਕ ਆ ਪਾਲੀ ਹੁਣ?
ਦੇਖ, ਉਹਨੂੰ ਹੁਣ ਪੁੱਛਦਾ ਵੀ ਠੀਕ ਹੈ ਪਾਲੀ ਹੁਣ ਤੂੰ? ਓਏ ਗੱਲ ਸੁਣੋ ਏ ਮੂਰਖਾ, ਤੈਨੂੰ ਪਤਾ ਹੈ ਵੀ ਘਰੇ ਨਿੱਕਾ ਨਾਣਾ ਹੋਣ ਵਾਲਾ ਹੈ ਭਾਈ, ਤੂੰ ਫੇਰ ਇਹਨੂੰ ਵਿਚਾਰੀ ਨੂੰ ਵਰਤ ਕਿਉਂ ਰਖਾਇਆ?
ਉਹ ਮੈਂ ਤਾਂ ਯਾਰ ਰੀਤੀ ਰਿਵਾਜਾਂ ਕਰਕੇ ਹੀ ਰਖਾਤਾ, ਮਾਂ ਵੀ ਸਾਰੇ ਰੱਖਦੇ ਆ, ਚੱਲ ਇਹ ਰੱਖ ਲੂ।
ਰੀਤੀ ਰਿਵਾਜਾਂ ਕਰਕੇ ਰਖਾਤਾ। ਆ ਲੋਕਾਂ ਨੇ ਨਾ ਬਸ ਇੱਕ ਵਹਿਮ ਪਾ ਰੱਖਿਆ ਵੀ ਜੇ ਜਨਾਨੀ ਵਰਤ ਰੱਖ ਲੇ ਬੰਦੇ ਦੀ ਉਮਰ ਲੰਮੀ ਹੋ ਜਾਂਦੀ ਹੈ। ਓਏ ਮੂਰਖਾ, ਤੂੰ ਆਪਦੀ ਉਮਰ ਲੰਮੀ ਕਰਦਾ ਕਰਦਾ ਦੋ ਜਣਿਆਂ ਦੀ ਉਮਰ ਛੋਟੀ ਕਰਨ ਤੇ ਲੱਗਿਆ ਤੂੰ। ਇੱਕ ਤਾਂ ਵਿਚਾਰੀ ਇਹ, ਇੱਕ ਉਹ ਵਿਚਾਰਾ ਜਿਹਨੇ ਹਜੇ ਜਨਮ ਵੀ ਨਹੀਂ ਲਿਆ। ਸੋਚ ਮਾੜਾ ਮੋਟਾ ਕੁਛ ਲੰਮੀ।
ਸਹੀ ਗੱਲ ਹੈ ਜੀ ਤੁਹਾਡੀ।
ਬਸ ਭਾਬੀ ਰੋ ਨਾ, ਸਾਨੂੰ ਮਾਫ ਕਰ ਦੇ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਵੀਰੇ, ਆਪਾਂ ਵੀ ਬਹੁਤ ਗਲਤ ਕੀਤਾ ਭਾਬੀ ਨਾਲ, ਆਪਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀਗਾ।
ਸਹੀ ਮੈਂ ਤਾਂ ਨਾ
ਵਰਤ ਵੁਰਤ ਤਾਂ ਸਾਰੀ ਉਮਰ ਰੱਖੀ ਜਾਊਗੀ, ਪਰ ਆਹ ਸਮੇਂ ਮਸਾਂ ਮਸਾਂ ਆਉਂਦੇ ਹੁੰਦੇ ਨੇਗੇ।
ਇਹ ਸਮਾਂ ਦੁਬਾਰੇ ਨਹੀਂ ਆਉਂਦਾ ਹੁੰਦਾ, ਇਹ ਤਾਂ ਐਵੇਂ ਰੀਤੀ ਰਿਵਾਜ ਬਣਾਏ ਹੋਏ ਨੇ। ਮੇਰੀ ਗੱਲ ਸੁਣੋ, ਆ ਜਨਾਨੀਆਂ ਵਿਚਾਰੀਆਂ ਸਾਰਾ ਦਿਨ ਵਰਤ ਰੱਖ ਕੇ ਆਥਣ ਤਿੱਕਰ ਭੁੱਖੀਆਂ ਰਹਿੰਦੀਆਂ ਨੇ, ਤੇ ਆਥਣੇ ਉਹ ਜਦੋਂ ਚੱਲ ਮੈਂ ਆਪਦੇ ਤੇ ਹੀ ਗੱਲ ਲੈ ਲੈਣਾ, ਮੇਰੇ ਵਰਗਾ ਬਾਹਰੋਂ ਡੱਕ ਕੇ ਦਾਰੂ ਨਾਲ ਘਰੇ ਆਉਂਦਾ, ਉਹ ਵਿਚਾਰੀ ਉਡੀਕੀ ਜਾਂਦੀ ਹੁੰਦੀ ਆ, ਮੇਰਾ ਬੰਦਾ ਆਊ ਮੈਂ ਵਰਤ ਖੋਲੂੰ। ਇਹ ਕਾਹਦੇ ਜਿਹੇ ਰੀਤੀ ਰਿਵਾਜ ਨੇ ਇਹ, ਐਵੇਂ ਵਿਚਾਰੀਆਂ ਨੂੰ ਤੰਗ ਕਰਨਾ।
ਚੱਲ ਵੀਰੇ, ਤੂੰ ਵੀ ਭਾਬੀ ਤੋਂ ਹੁਣ ਮਾਫੀ ਮੰਗ ਲਾ।
ਪਾਲੀ ਪਾਲੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਨਾ ਲੋਕਾਂ ਦੀਆਂ ਗੱਲਾਂ 'ਚ ਆ ਗਿਆ। ਮੈਂ ਦੇਖਿਆ ਵੀ ਕਹਿੰਦੇ ਸਾਰੇ ਰਖਾਉਂਦੇ ਆ, ਤੂੰ ਕਿਉਂ ਨਹੀਂ ਰਖਾਉਂਦਾ? ਮੈਥੋਂ ਬਾਹਲਾ ਵੱਡਾ ਪਾਪ ਹੋ ਚੱਲਿਆ, ਮੈਨੂੰ ਮਾਫ ਕਰ ਦੇ। ਦੋਨੇ ਹੱਥ ਜੋੜ ਕੇ ਮਾਫੀ ਮੰਗਦਾ, ਇਦੋਂ ਬਾਅਦ ਨਹੀਂ ਕਿਤੇ ਇਹ ਗਲਤੀ ਕਰਨੀ।
ਭਾਬੀ, ਵੀਰੇ ਨੂੰ ਮਾਫ ਕਰ ਦੇ, ਮੈਂ ਵੀ ਤੈਨੂੰ ਬਹੁਤ ਕੁਝ ਬੋਲਿਆ, ਨਾਲੇ ਮੈਨੂੰ ਵੀ ਮਾਫ ਕਰ ਦੇ। ਮੈਨੂੰ ਐਂ ਲੱਗਦਾ ਸੀ ਕਿ ਤੂੰ ਵਰਤ ਕਰਕੇ ਕੋਈ ਊਂ ਢੰਗ ਕਰ ਰਹੀ ਆ, ਪਰ ਮੈਨੂੰ ਹੁਣ ਪਤਾ ਲੱਗਿਆ ਵੀਰੇ ਤੈਨੂੰ ਇੰਨਾ ਦੁੱਖ ਹੋਇਆ। ਮੈਨੂੰ ਮਾਫ ਕਰ ਦੇ ਭਾਬੀ।
ਉਹ ਚੱਲ ਕੋਈ ਨਾ, ਜਿਹੜਾ ਕੁਛ ਹੋਣਾ ਉਹ ਤਾਂ ਹੋ ਗਿਆ। ਦੇਖ, ਇੱਕ ਮੈਂ ਤੈਨੂੰ ਦੱਸਦਾ, ਮੰਨਿਆ ਕਿ ਰੀਤੀ ਰਿਵਾਜ ਬਣੇ ਨੇ, ਪਰ ਰੀਤੀ ਰਿਵਾਜ ਐਂ ਵੀ ਨਹੀਂ ਹੋਣੇ ਚਾਹੀਦੇ ਵੀ ਜਿਹੜੇ ਕਿਸੇ ਦੀ ਜ਼ਿੰਦਗੀ ਨਾਲ ਖੇਡ ਜਾਣ।
ਸਹੀ ਗੱਲ ਹੈ ਮਾਸਟਰ ਜੀ। ਬਸ ਸਾਰੇ ਜਣੇ ਬੈਠੇ ਸੀ, ਬਸ ਇਹੋ ਜਿਹੀਆਂ ਗੱਲਾਂ ਹੋਈਆਂ, ਮਨ ਉੱਥੇ ਹੀ ਹੋ ਗਿਆ। ਇਹ ਦਰਦ ਨਾਲ ਬਿਲਕੀ ਗਈ ਮੈਂ, ਮੇਰਾ ਸਾਲਾ ਮੋਬਾਈਲ 'ਤੇ ਹੀ ਲੱਗਿਆ ਰਿਹਾ। ਐਡਾ ਪਛਤਾਵਾ ਜ਼ਿੰਦਗੀ 'ਚ, ਐਡੀ ਵੱਡੀ ਗਲਤੀ ਹੋ ਗਈ, ਮੈਂ ਆਪਦੇ ਆਪ ਨੂੰ ਵੀ ਨਹੀਂ ਮਾਫ ਕਰ ਸਕਦਾ।
ਓਏ ਆਹ ਦੇਖ, ਓਏ ਆਹ ਤੂੰ ਦੱਸਤਾ, ਆਹ ਦੂਜੀ ਬਿਮਾਰੀ ਮੋਬਾਇਲ ਹੈ ਆਪਣੇ ਘਰਾਂ 'ਚ, ਜਿਹੜਾ ਬੰਦਾ ਬਸ ਉਹਦੇ 'ਚ ਹੀ ਉਲਝਿਆ ਰਹਿੰਦਾ ਹੈ। ਮਗਰੋਂ ਚਾਹੇ ਕੋਈ ਜਵਾਕ ਰੋਈ ਜਾਵੇ, ਕੋਈ ਘਰ ਵਾਲੀ ਕੁਛ ਮੰਗਾਈ ਜਾਵੇ, ਉਹਦੇ 'ਚੋਂ ਅਗਲਾ ਅੱਖ ਨਹੀਂ ਪੱਟਦਾ। ਮੋਬਾਇਲ ਪਤਾ ਨਹੀਂ ਕੀ, ਇਹ ਮੋਬਾਇਲ ਨੇ ਵੀ ਅੱਧੇ ਘਰ ਖਰਾਬ ਕਰਤੇ, ਰਿਸ਼ਤੇ ਨਾਤੇ ਤੋੜਤੇ ਮੋਬਾਇਲ ਨੇ ਵੀ।
ਬਸ ਇੱਕ ਗੱਲ ਜ਼ਰੂਰ ਆ ਮਾਸਟਰ ਜੀ, ਜਿੰਨਾ ਚਿਰ ਵੀ ਆਪਾਂ ਇਕੱਠੇ ਰਹਾਂਗੇ, ਮੈਂ ਨਹੀਂ ਤੇਥੋਂ ਵਰਤ ਰਖਾਉਂਦਾ।
ਤੂੰ ਇੱਕ ਹੋਰ ਦੇਖ, ਹੁਣ ਤੇਰੀ ਗੱਲ ਵਿਚਾਲੇ ਐ, ਮੋਬਾਇਲ ਨੇ ਇੱਕ ਹੋਰ ਕਾਰਾ ਕਰਾਤਾ। ਕਿਸੇ ਕੁੜੀ ਨੇ ਵਿਚਾਰੀ ਨੇ ਰੱਖਿਆ ਵਰਤ, ਕੋਠੇ ਤੇ ਚੜ੍ਹ ਕੇ ਨਾ ਲੈਬ ਹੋ ਗਈ ਐ ਆਪਦੇ ਸਹੁਰਿਆਂ ਨੂੰ, ਆਪਦੇ ਘਰ ਵਾਲੇ ਨੂੰ, ਆਹ ਦੇਖੋ ਮੈਂ ਇਹੋ ਜਿਹਾ ਸੂਟ ਪਾਇਆ, ਐਂ ਕਰਦੀ ਕਰਦੀ ਪਿੱਛੇ ਹੋ ਗਈ, ਦਾੜ ਵੱਜੀ, ਥੱਲੇ ਗਈ।
ਚਲੋ ਵੀਰੇ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਅੱਗੇ ਤੋਂ ਭਾਬੀ ਦਾ ਖਿਆਲ ਰੱਖਿਆ ਕਰੀਂ, ਮੈਂ ਤਾਂ ਆਪਦੇ ਘਰੇ ਚਲੀ ਜਾਊਂਗੀ।
ਠੀਕ ਆ ਬਾਈ, ਤੇਰੀ ਗੱਲ ਹੁਣ ਤਾਂ ਮੈਂ ਹੀ ਰੱਖੂੰ ਖਿਆਲ ਇਹਦਾ, ਬਸ ਇੱਕ ਵਾਰੀ ਮਾਫ ਕਰ ਦੇ।
ਨਾਲੇ ਭਾਈ ਕੁੜੀਏ, ਤੂੰ ਤਾਂ ਸਿਆਣੀ ਸੀ, ਤੂੰ ਤਾਂ ਇਹਨੂੰ ਟੋਕ ਸਕਦੀ ਸੀ, ਤੈਨੂੰ ਤਾਂ ਇਹ ਗੱਲਾਂ ਦਾ ਸਾਰੀਆਂ ਦਾ ਪਤਾ ਹੋਣਾ ਚਾਹੀਦਾ ਵੀ ਤੂੰ ਕਬੀਲਦਾਰੀ 'ਚ ਹੈ।
ਬਸ ਚਾਚਾ, ਮੈਥੋਂ ਗਲਤੀ ਹੋ ਗਈ, ਮੇਰੀ ਅਕਲ ਤੇ ਪੜਦਾ ਪੈ ਗਿਆ ਸੀ।
ਚੱਲ ਹੁਣ ਸਿਆਣਾ ਬਣ ਕੇ ਰਹੇਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਸਭ ਤੋਂ ਪਹਿਲਾਂ ਤਾਂ ਹੈਪੀ Karwa choth ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ। ਜਿੱਦਾਂ ਕਿ ਤੁਹਾਨੂੰ ਪਤਾ ਹੈ ਨਾ, ਇਹ ਕੁੜੀਆਂ ਦਾ ਫੇਵਰੇਟ ਫੈਸਟੀਵਲ ਹੁੰਦਾ। ਤੇ ਹਾਂਜੀ, ਸਾਡਾ ਇਹ ਵੀਡੀਓ ਰਾਹੀਂ ਇੱਕ ਛੋਟਾ ਜਿਹਾ ਮੈਸੇਜ ਹੈ ਤੇ ਬਹੁਤ ਲੋਕਾਂ ਲਈ ਇਹ ਬਹੁਤ ਹੀ ਨਾ ਪ੍ਰਿਯ ਤਿਉਹਾਰ ਹੈਗਾ ਜੋ ਇਹਨੂੰ ਮੰਨਦੇ ਨੇ। ਠੀਕ ਹੈ, ਅਸੀਂ ਇਸ ਚੀਜ਼ ਨੂੰ ਬੜਾਵਾ ਵੀ ਨਹੀਂ ਦਿੰਦੇ ਵਰਤ ਰੱਖੋ, ਅਸੀਂ ਇਸ ਚੀਜ਼ ਨੂੰ ਵੀ ਬੜਾਵਾ ਨਹੀਂ ਦਿੰਦੇ ਵਰਤ ਨਹੀਂ ਰੱਖਣਾ ਚਾਹੀਦਾ। ਹਾਂਜੀ, ਆਪੋ ਆਪਣੀ ਮਨ ਦੀਆਂ ਖੁਸ਼ੀਆਂ ਨੇ, ਠੀਕ ਹੈ। ਤੇ ਬਾਕੀ ਹਾਂ, ਹੈਲਥ ਤੋਂ ਵੱਡਾ, ਆਪਣੀ ਤੋਂ ਵੱਡਾ ਕੋਈ ਚੀਜ਼ ਨਹੀਂ ਹੈਗੀ। ਆਪਾਂ ਜੇ ਆਪਣੀ ਕੰਡੀਸ਼ਨ ਠੀਕ ਨਹੀਂ ਹੈਗੀ ਤਾਂ ਕਿਸੇ ਨੂੰ ਫੋਰਸ ਨਾ ਕਰੋ, ਹੈ ਨਾ, ਚਾਹੇ ਉਹ ਨੂੰਹ ਹੈ, ਚਾਹੇ ਆਪਣੀ ਬੇਟੀ ਹੈ, ਚਾਹੇ ਕੋਈ ਵੀ ਹੈ, ਵੀ ਤੂੰ ਵਰਤ ਰੱਖ ਹੀ ਰੱਖ, ਕਿਉਂਕਿ ਜਿੱਥੋਂ ਤੱਕ ਆਪਾਂ ਨੂੰ ਪਤਾ ਵੀ ਇਹ ਸਾਰਾ ਇੱਕ ਵਹਿਮ ਹੈ। ਇੱਕ ਦਿਨ ਭੁੱਖਾ ਰਹਿਣ ਨਾਲ ਆਪਣੇ ਪਤੀ ਦੀ ਉਮਰ ਨਹੀਂ ਲੰਬੀ ਹੋਣ ਲੱਗੀ। ਨਾਲੇ ਭੈਣੋ, ਤੁਹਾਨੂੰ ਪਤਾ ਹੀ ਆ ਹੈ ਨਾ ਵੀ ਉਹਦੀ ਜੇਬ ਦਾ ਖਰਚਾ ਹੁੰਦਾ, ਉਹ ਅਲੱਗ ਹੁੰਦਾ, ਉਹਨੂੰ ਪਤਾ ਵੀ ਉਹ ਕਿੱਥੋਂ ਪੈਸੇ ਲੈ ਕੇ ਆਉਂਦਾ। ਆਪਾਂ ਨੂੰ ਤਾਂ ਸੂਟ ਵੀ ਚਾਹੀਦਾ, ਆਹ ਵੀ ਚਾਹੀਦਾ, ਉਹ ਵੀ ਚਾਹੀਦਾ, ਮਹਿੰਗਾ ਪੈ ਜਾਂਦਾ।
ਹਾਂਜੀ ਸੁਖੀ, ਤੁਸੀਂ ਕੀ ਬੋਲਣਾ ਚਾਹੋਗੇ?
ਅਸੀਂ ਤਾਂ ਭਾਈ ਕੁਛ ਨਹੀਂ ਕਹਿਣਾ ਚਾਹੁੰਦੇ, ਸਾਨੂੰ ਤਾਂ ਜਿਹੜਾ ਕੁਛ ਡਾਇਰੈਕਟਰ ਨੇ ਦੱਸਿਆ ਅਸੀਂ ਤਾਂ ਉਹੀ ਬੋਲਿਆ, ਸਾਨੂੰ ਭਾਈ ਗਾਲਾਂ ਨਾ ਕੱਢਿਓ, ਮੈਂ ਅਤਿਆਚਾਰ ਕੀਤੇ ਆ ਪਾਲੀ ਤੇ।
ਨਹੀਂ ਨਹੀਂ ਨਹੀਂ,
ਹਾਂਜੀ।
ਆਪਾਂ ਲੋਕਾਂ ਨੂੰ ਕੁਝ ਚੰਗਾ ਦੱਸ ਰਹੇ ਹਾਂ, ਗਾਲਾਂ ਕਾਹਦੇ ਵਾਸਤੇ ਕੱਢਣਗੇ?
ਹਾਂਜੀ।
ਚਲੋ ਠੀਕ ਆ, ਸਾਰੇ ਜਣੇ ਪਾਲੀ ਲਵਰ ਚੈਨਲ ਤੇ ਜਾਇਓ ਤੇ ਵੀਡੀਓ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਸਾਰੇ, ਤੇ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ।
ਹੂੰ। ਹਾਂ। ਹਾਂਜੀ, ਤਿਉਹਾਰ ਵੀ ਮਨਾਓ ਵੀ ਨਾਲ ਨਾਲ ਆਪਣੀ ਸਿਹਤ ਦਾ ਖਿਆਲ ਵੀ ਰੱਖੋ।
ਮੈਂ ਤੁਹਾਡਾ ਆਪਣਾ ਜੱਸਾ, ਖਿਆਲ ਵੀ ਰੱਖੋ।
ਧੰਨਵਾਦ ਜੀ।
ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ।